ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਹੁਸ਼ਿਆਰਪੁਰ ਨੂੰ ਸਿੰਘ ਸਭਾ ਗੁਰਦੁਆਰਾ ਦੀ ਕਮੇਟੀ ਵੱਲੋਂ ਅੱਜ ਅਸੀਂ ਇਕੱਤਰ ਹੋ ਕੇ ਇਹ ਅਪੀਲ ਕਰਨ ਲਈ ਇਕੱਤਰ ਹੋਏ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜੋ ਗੁਰੂ ਤੇਗ ਬਹਾਦਰ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦਿਵਸ ਆ ਰਿਹਾ ਹੈ, ਜੋ ਕਿ ਸਤਾਈ ਨਵੰਬਰ ਨੂੰ ਹੈ, ਉਸ ਦੇ ਸੰਬੰਧ ਵਿੱਚ ਜੋ ਪ੍ਰੋਗਰਾਮ ਉਲੀਕੇ ਗਏ ਹਨ, ਉਹ ਆਪ ਜੀ ਨੂੰ, ਸਾਧ ਸੰਗਤ ਜੀ ਨੂੰ ਕਮੇਟੀ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਕੱਲ੍ਹ ਸ਼ਾਮ ਸਤਾਰਾਂ ਅਕਤੂਬਰ ਤੋਂ ਸ਼ਾਮ ਦੇ ਦੀਵਾਨ ਰੋਜ਼ਾਨਾ ਗੁਰਦੁਆਰਾ ਸਿੰਘ ਸਭਾ ਹੋਣਗੇ, ਜਿਹਦੇ ਵਿੱਚ ਕਥਾ, ਕੀਰਤਨ, ਵਿਚਾਰਾਂ ਰੋਜ਼ ਹੋਣਗੀਆਂ ਅਤੇ ਉਸ ਤੋਂ ਉਪਰੰਤ ਤੇਈ ਤਰੀਕ ਨੂੰ ਗੁਰ ਬਾਈ ਤਰੀਕ ਨੂੰ ਮਹਾਨ ਨਗਰ ਕੀਰਤਨ, ਜੋ ਕਿ ਸਵੇਰੇ ਨੌ ਵਜੇ ਗੁਰਦੁਆਰਾ ਸਿੰਘ ਸਭਾ ਤੋਂ ਸ਼ੁਰੂ ਹੋਵੇਗਾ ਅਤੇ ਹੁਸ਼ਿਆਰਪੁਰ ਦੇ ਸਾਰੇ ਮੇਨ ਬਾਜ਼ਾਰ ਤੋਂ ਜਾਂਦਾ ਹੋਇਆ ਕਰੀਬ ਸਾਰੇ ਸ਼ਹਿਰ ਦੀ ਪਰਿਕਰਮਾ ਕਰਕੇ ਸ਼ਾਮ ਦੇ ਟਾਈਮ ਵਾਪਸ ਗੁਰਦੁਆਰਾ ਸਿੰਘ ਸਭਾ ਵਿਖੇ ਸਮਾਪਤੀ ਹੋਵੇਗੀ, ਜਿਸ ਜਿਸ ਵਿੱਚ ਵੱਡੇ ਪੱਧਰ 'ਤੇ ਸਾਰੀਆਂ ਕਮੇਟੀਆਂ, ਆਸ-ਪਾਸ ਗੁਰਦੁਆਰਾ ਸਾਹਿਬਾਨ ਅਤੇ ਡੇਰੇ, ਜਿੰਨੇ ਡੇਰਾ ਸਾਹਿਬਾਨ ਤੋਂ ਮਹੰਤ, ਸੰਤ ਮਹੰਤ ਪੁਰਸ਼ ਵੀ ਆਉਣਗੇ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਮਹਾਨ ਨਗਰ ਕੀਰਤਨ ਵਿੱਚ ਸ਼ਾਮਿਲ ਹੋ ਕੇ ਗੁਰੂ ਤੇਗ ਬਹਾਦਰ ਜੀ ਦਾ ਸ਼ਤਾਬਦੀ ਦਿਵਸ ਸਾਢੇ ਤਿੰਨ ਸੌ ਸਾਲਾ ਮਨਾਉਣ ਲਈ ਹਾਜ਼ਰ ਹੋਵੋ ਜੀ। ਇਸ ਤੋਂ ਉਪਰੰਤ ਮੇਨ ਸਮਾਗਮ ਜੋ ਹੋਣਗੇ, ਉਹ ਤੇਈ, ਚੌਵੀ ਔਰ ਪੱਚੀ ਦੇ ਹੋਣਗੇ। ਇਹਦੇ ਵਿੱਚ ਵੀ ਦੀਵਾਨ ਸਜਣਗੇ ਸਿੰਘ ਸਭਾ ਗੁਰਦੁਆਰੇ ਵਿੱਚ ਰੋਜ਼ਾਨਾ, ਉਹਦੇ ਵਿੱਚ ਕਥਾ, ਕੀਰਤਨ, ਵਿਚਾਰਾਂ ਹੋਣਗੀਆਂ। ਗੁਰੂ ਸਾਹਿਬ ਦੇ ਕੀਰਤਨੀਏ ਦਰਬਾਰ ਸਾਹਿਬ ਤੋਂ ਅਤੇ ਹੋਰ ਵੱਖ-ਵੱਖ ਜਥੇਬੰਦੀਆਂ ਵੱਲੋਂ ਇਸ ਵਿੱਚ ਸ਼ਮੂਲੀਅਤ ਕੀਤੀ ਜਾਏਗੀ। ਆਪ ਸਭ ਜੀ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਸਾਰੇ ਸਮਾਗਮਾਂ ਦੇ ਵਿੱਚ ਆਪ ਹਿੱਸਾ ਲਵੋ, ਆਪਣੇ ਲਈ ਖੁਸ਼ੀਆਂ ਪ੍ਰਾਪਤ ਕਰਕੇ ਜਾਓ ਅਤੇ ਸਾਰੇ ਸੰਗਤ ਦੇ ਲਈ ਵੀ ਖੁਸ਼ੀਆਂ ਵੰਡਦੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੁਣੇ ਹੁਣੇ ਸਾਡੇ ਬੜੇ ਹੀ ਸਤਿਕਾਰਯੋਗ ਸਰਦਾਰ ਮਨਿੰਦਰਪਾਲ ਸਿੰਘ ਜੀ ਐਡਵੋਕੇਟ, ਸੀਨੀਅਰ ਮੈਂਬਰ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਤਾਬਦੀ ਦਿਵਸ ਜੋ ਤਿੰਨ ਸੌ ਪੰਜਾਹ ਸਾਲਾ ਆ ਰਹੇ ਹਨ, ਉਹਨਾਂ ਬਾਰੇ ਆਪ ਜੀ ਨੂੰ ਚਾਨਣਾ ਪਾਇਆ ਹੈ। ਇਸ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਜੋ ਕਿ ਪੰਜ ਨਵੰਬਰ ਨੂੰ ਆ ਰਿਹਾ ਹੈ, ਉਹਦੇ ਵਿੱਚ ਚਾਰ ਤਾਰੀਖ ਨੂੰ ਇੱਥੋਂ ਨਗਰ ਕੀਰਤਨ ਹੋਵੇਗਾ।
ਜੋ ਕਿ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਘੰਟਾ ਘਰ, ਘੰਟਾ ਘਰ ਤੋਂ ਚੱਲ ਕੇ ਕਮਾਲਪੁਰ ਚੌਕ, ਕਮਾਲਪੁਰ ਤੋਂ ਫਗਵਾੜਾ ਰੋਡ ਤੋਂ ਹੁੰਦਿਆਂ ਹੋਇਆਂ ਗਵਰਨਮੈਂਟ ਕਾਲਜ ਚੌਕ, ਗਵਰਨਮੈਂਟ ਕਾਲਜ ਚੌਕ ਤੋਂ ਸਤਹਿਰੀ ਰੋਡ ਤੋਂ ਹੁੰਦਿਆਂ ਸੈਸ਼ਨ ਚੌਕ ਤੇ ਵਾਪਸ ਸਾਹਿਬ ਗੁਰਦੁਆਰਾ ਸਾਹਿਬ 'ਤੇ ਸ਼ਾਮ ਨੂੰ ਸੱਤ ਵਜੇ ਦੇ ਕਰੀਬ ਪਹੁੰਚੇਗਾ। ਆਪ ਜੀ ਨੂੰ ਬੇਨਤੀ ਹੈ, ਇਸ ਪੁਰਬ ਨੂੰ ਸਮਰਪਿਤ ਦਸ ਤਰੀਕ ਤੋਂ ਪ੍ਰਭਾਤ ਫੇਰੀਆਂ ਚਾਲੂ ਹਨ, ਜੋ ਕਿ ਤਿੰਨ ਗਿਆਰਾਂ ਤੱਕ ਚੱਲਣਗੀਆਂ। ਚਾਰ ਨੂੰ ਨਗਰ ਕੀਰਤਨ ਹੈ, ਪੰਜ ਨੂੰ ਗੁਰਪੁਰਬ ਹੈ ਇਸੇ ਗੁਰਦੁਆਰਾ ਸਾਹਿਬ 'ਤੇ, ਜੋ ਕਿ ਸਵੇਰੇ ਚਾਰ ਵਜੇ ਤੋਂ ਲੈ ਕੇ ਦੁਪਹਿਰ ਤਿੰਨ ਵਜੇ ਤੱਕ ਅਤੇ ਸ਼ਾਮ ਦੇ ਪ੍ਰੋਗਰਾਮ ਸਾਢੇ ਛੇ ਵਜੇ ਤੋਂ ਲੈ ਕੇ ਦਸ ਵਜੇ ਤੱਕ ਹੋਣਗੇ। ਆਪ ਸਾਰਿਆਂ ਨੂੰ ਸਿਮਰਨ ਬੇਨਤੀ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਪੈਸ਼ਲੀ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਜੋ ਐਸ ਜੀ ਪੀ ਸੀ ਦੇ ਵੀ ਪ੍ਰਧਾਨ ਹਨ ਤੇ ਇਸ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹਨ, ਉਹਨਾਂ ਵੱਲੋਂ ਇੰਸਟਰਕਸ਼ਨ ਇੰਸਟਰਕਸ਼ਨ ਸਨ ਕਿ ਗੁਰਪੁਰਬ ਬੜੇ ਧੂਮ-ਧਾਮ ਨਾਲ, ਬੜੀ ਚੜ੍ਹਦੀ ਕਲਾ 'ਚ ਮਨਾਉਣਾ। ਇਹ ਗੁਰਪੁਰਬ ਜੋ ਕਿ ਪੰਜ ਸੌ ਛਪੰਜਾ ਸਾਲਾ ਹੈ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ, ਸਾਰਿਆਂ ਨੂੰ ਇਸ ਗੁਰਪੁਰਬ ਉੱਤੇ ਬਹੁਤ ਬਹੁਤ ਕਮੇਟੀ ਵੱਲੋਂ ਵਧਾਈਆਂ ਔਰ ਆਸ ਕਰਦੇ ਹਾਂ ਕਿ ਤੁਸੀਂ ਇਸ ਗੁਰਪੁਰਬ ਨੂੰ ਮਨਾਉਣ ਲਈ ਪਹਿਲਾਂ ਸਾਰੇ ਪ੍ਰਭਾਤ ਫੇਰੀਆਂ 'ਚ ਸ਼ਾਮਲ ਹੋਵੋ, ਫਿਰ ਨਗਰ ਕੀਰਤਨ 'ਚ, ਉਸ ਤੋਂ ਬਾਅਦ ਪੰਜ ਤਾਰੀਖ ਨੂੰ ਜੋ ਸਵੇਰ ਤੋਂ ਲੈ ਕੇ ਸ਼ਾਮ ਦੇ ਰਾਤ ਦੇ ਦਸ ਵਜੇ ਤੱਕ ਪ੍ਰੋਗਰਾਮ ਚੱਲਣੇ ਹਨ, ਉਹਨਾਂ ਵਿੱਚ ਸ਼ਾਮਲ ਹੋਵੋ ਜੀ। ਪਰਿਵਾਰਾਂ ਸਹਿਤ ਆਓ, ਆਂਢੀਆਂ ਗੁਆਂਢੀਆਂ ਨੂੰ ਲੈ ਕੇ ਆਓ। ਬੜਾ ਸਜ ਧਜ ਨਾਲ ਇਹ ਗੁਰਪੁਰਬ ਮਨਾਇਆ ਜਾ ਰਿਹਾ ਹੈ। ਉਸ ਤੋਂ ਬਾਅਦ ਜੋ ਕਿ ਸ਼ਤਾਬਦੀ ਹੈ, ਉਹ ਵੀ ਬੜੀ ਸ਼ਰਧਾ ਨਾਲ ਮਨਾਈ ਜਾ ਰਹੀ ਹੈ, ਜੋ ਕਿ ਸਾਡੀ ਜ਼ਿੰਦਗੀ 'ਚ ਸ਼ਾਇਦ ਪਹਿਲੀ ਵਾਰੀ ਔਰ ਆਖਰੀ ਵਾਰੀ ਆਏਗੀ। ਇਸ ਕਰਕੇ ਆਪ ਸਭ ਨੂੰ ਬੇਨਤੀ ਹੈ ਕਿ ਗੁਰੂ ਨਾਨਕ ਦੇਵ ਜੀ ਗੁਰਪੁਰਬ 'ਚ ਵੀ ਵੱਧ ਚੜ੍ਹ ਕੇ ਹਿੱਸਾ ਲਓ ਔਰ ਸ਼ਤਾਬਦੀ 'ਚ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।